ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਸਾਂ ਨਾਲ ਸਿਦਕ ਨਿਭਾਉਣਾ ਜਾਣਦੇ, ਬੰਦ ਬੰਦ ਵੀ ਸਿੰਘ ਕਟਵਾਉਣਾ ਜਾਣਦੇ, ਬੰਦ ਬੰਦ ਵੀ ਸਿੰਘ ਕਟਵਾਉਣਾ ਜਾਣਦੇ। ਚਰਖੜੀ ਤੇ ਚੜ੍ਹ ਕੇ ਜੈਕਾਰੇ ਸਿੰਘ ਬੋਲਦੇ, ਗੁਰੂ ਦੇ ਪਿਆਰੇ ਨਾ ਸਿਦਕੋਂ ਜੇ ਡੋਲਦੇ। ਖਾਲਸਾ ਦਾ ਫਰਜ਼ ਨਿਭਾਉਣਾ ਜਾਣਦੇ ਜੀ ਸਿੰਘ ਬੰਦ ਬੰਦ, ਬੰਦ ਬੰਦ ਸਿੰਘ ਕਟਵਾਉਣਾ ਜਾਣਦੇ ਜੀ ਸਿੰਘ ਬੰਦ ਬੰਦ। ਖਾਲਸੇ ਨੇ ਸੀਸ ਤਲੀ ਉੱਤੇ ਤੋਲਿਆ, ਸਤਿਨਾਮ ਵਾਹਿਗੁਰੂ ਮੁਖ ਵਿੱਚ ਬੋਲਿਆ। ਕੌਮ ਲੇਖੇ ਜ਼ਿੰਦਗੀ ਨੂੰ ਲਾਉਣਾ ਜਾਣਦੇ ਜੀ ਸਿੰਘ ਬੰਦ ਬੰਦ, ਸਿੰਘ ਬੰਦ ਬੰਦ ਆਪਣਾ ਕਟਾਉਣਾ ਜਾਣਦੇ ਜੀ ਸਿੰਘ ਬੰਦ ਬੰਦ। ਦਸ਼ਮੇਸ਼ ਪਿਤਾ ਨੇ ਸਿੰਘ ਸਾਜੇ ਜੇ ਖਾਲਸੇ, ਨਾਲ ਲੈ ਕੇ ਮੌਤ ਨੂੰ ਬਿਰਾਜੇ ਜੇ ਖਾਲਸੇ। ਕੌਮ ਲੇਖੇ ਜ਼ਿੰਦਗੀ ਨੂੰ ਲਾਉਣਾ ਜਾਣਦੇ ਜੀ ਸਿੰਘ ਬੰਦ ਬੰਦ, ਸਿੰਘ ਬੰਦ ਬੰਦ ਆਪਣਾ ਕਟਾਉਣਾ ਜਾਣਦੇ ਜੀ ਸਿੰਘ ਬੰਦ ਬੰਦ, ਸਿੰਘ ਬੰਦ ਬੰਦ ਆਪਣਾ ਕਟਾਉਣਾ ਜਾਣਦੇ ਜੀ ਸਿੰਘ ਬੰਦ ਬੰਦ। 1.25 ਲੱਖ ਨਾਲ ਸਿੰਘ ਇੱਕ ਕੱਲਾ ਲੜਦਾ, 1.25 ਲੱਖ ਨਾਲ ਸਿੰਘ ਜਾਵੇ ਕੱਲਾ ਲੜਦਾ। ਹਿੱਕ ਤਾਣ ਵੈਰੀਆਂ ਦੇ ਉੱਤੇ ਜਾਵੇ ਚੜ੍ਹਦਾ, ਹਿੱਕ ਤਾਣ ਵੈਰੀਆਂ ਦੇ ਉੱਤੇ ਜਾਵੇ ਚੜ੍ਹਦਾ। ਸਿਰ ਨੀਵਾਂ ਕਰ ਨਹੀਂ ਜੇ ਜਿਉਣਾ ਜਾਣਦੇ ਜੀ ਸਿੰਘ ਬੰਦ ਬੰਦ, ਸਿੰਘ ਬੰਦ ਬੰਦ ਆਪਣਾ ਕਟਾਉਣਾ ਜਾਣਦੇ ਜੀ ਸਿੰਘ ਬੰਦ ਬੰਦ, ਸਿੰਘ ਬੰਦ ਬੰਦ ਆਪਣਾ ਕਟਾਉਣਾ ਜਾਣਦੇ ਜੀ ਸਿੰਘ ਬੰਦ ਬੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।